ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸਤਿਗੁਰਾਂ ਦੀ ਸ਼ਹਾਦਤ ਹੋ ਜਾਂਦੀ ਹੈ। ਮੇਰੇ ਹਜ਼ੂਰ ਦੇ ਪਾਵਨ ਪਵਿੱਤਰ ਸਰੂਪ ਦੇ ਦੋ ਹਿੱਸੇ ਹੋ ਜਾਂਦੇ ਨੇ। ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਦਿੱਲੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ, ਉੱਥੇ ਕਰਦਾ। ਭਾਈ ਜੈਤਾ ਜੀ ਸੀਸ ਮਹਾਰਾਜ ਜੀ ਦਾ ਲੈ ਕੇ ਰੁਮਾਲਿਆਂ 'ਚ ਲਪੇਟ ਕੇ ਆਨਾ ਬਹਾਨਾ ਬਣਾ ਕੇ ਕੁਝ ਟੋਕਰੀ ਟਾਈਪ ਇਸ ਤਰ੍ਹਾਂ ਦਾ ਸਿਰ ਤੇ ਰੱਖ ਕੇ ਤੁਰਦਾ ਹੈ। ਨਾਲ ਗੁਰੂ ਕੇ ਪਿਆਰੇ ਹੋਰ ਹਨ। ਮੈਂ ਕੇਵਲ ਇਸ਼ਾਰਾ ਕਰਨ ਲੱਗਾ, ਗੁਰੂ ਦੇ ਪਿਆਰਾਂ ਦੀ ਹੱਦ ਹੈ। ਕੌਣ ਇੰਨਾ ਪਿਆਰ ਕਰੇਗਾ? ਪਿਆਰ ਵਾਲੇ ਤੇ ਧਾਰਨਾ ਬਣਾ ਕੇ ਗਾਇਆ ਕਰਦੇ ਨੇ ਨਾ, ਉਹ ਤੇ ਕਹਿੰਦੇ ਕੌਣ ਕਰੂਗਾ ਪਿਆਰ ਤੈਨੂੰ ਏਨਾ ਜਿੰਨਾ ਮੇਰਾ ਸਾਹਿਬ ਕਰੇ। ਜਿੰਨਾ ਸਤਿਗੁਰੂ ਕਰਦੇ ਕੋਈ ਕਰ ਸਕਦਾ? ਵੇਖਣਾ, ਜਦੋਂ ਨਾ ਤਰਾਵੜੀ ਕੋਲ ਆਏ ਤੇ ਭਾਈ ਜੈਤਾ ਜੀ ਦੇ ਸੀਸ ਤੇ ਸਤਿਗੁਰਾਂ ਦਾ ਪਾਵਨ ਪਵਿੱਤਰ ਸੀਸ ਏ, ਲੱਗਦਾ ਕੁਝ ਭਾਰ ਚੁੱਕਿਆ ਸੂ, ਪਰ ਰੋਮ ਰੋਮ ਅੰਦਰ ਗੁਰੂ ਦਾ ਪਿਆਰ ਹੈ। ਇੱਕ ਧੋਬੀ ਕੱਪੜੇ ਧੋ ਰਿਹਾ ਹੈ, ਉਹਦੇ ਕੋਲ ਕਦਮ ਰੁਕਦੇ ਨੇ। ਦੇਵਾ ਰਾਮ ਸੀ ਉਹਦਾ ਨਾਮ। ਕਹਿਣ ਲੱਗਾ, ਜੀ ਕਿੱਥੋਂ ਆਏ ਹੋ? ਦਿੱਲੀ ਤੋਂ ਆਇਆ ਵਾਂ। ਦਿੱਲੀ ਤੋਂ? ਉੱਥੇ ਕੱਪੜੇ ਰੱਖ ਦਿੱਤੇ, ਹੱਥ ਜੋੜੇ। ਕਹਿਣ ਲੱਗਾ, ਜੀ ਤੁਹਾਡਾ ਨਾਮ? ਕਹਿੰਦੇ ਘਰਦਿਆਂ ਨੇ ਜੈਤਾ ਰੱਖਿਆ ਹੈ। ਅੱਛਾ ਜੈਤਿਆ, ਮੈਨੂੰ ਇੱਕ ਗੱਲ ਦੱਸੇਂਗਾ ਜਰਾ ਛੇਤੀ ਨਾਲ? ਔਰੰਗਜ਼ੇਬ ਦੀ ਨਿਗਾਹ ਸਵੱਲੀ ਨਹੀਂ ਸੀ। ਮੇਰੇ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਦਿੱਲੀ ਵੱਲ ਗਏ ਸਨ, ਕੋਈ ਸੁਣਾ ਖਬਰ ਮੇਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਿੱਥੇ ਨੇ ਤੇ ਕਿਵੇਂ ਖਾਣ। ਹੁਣ ਕਿਵੇਂ ਦੱਸੇ ਭਾਈ ਜੈਤਾ ਜੀ ਦਾ ਹਾਲ ਪੁੱਛਦਾ ਏ, ਉਹ ਤੇਰੇ ਸਾਹਮਣੇ ਨੇ, ਪਰ ਕਿਵੇਂ ਕਵਾਂ ਵੀ ਮੇਰੇ ਤੇਰੇ ਸਾਹਮਣੇ ਨੇ। ਬੋਲਿਆ ਨਹੀਂ, ਭਰਿਆ ਸੀ ਪਰ ਉਹ ਰੁੜ ਨਹੀਂ ਸੀ ਸਕਦਾ, ਅੱਖਾਂ ਰਾਹੀਂ ਖਤਰਾ ਹੈ। ਕਹਿਣ ਲੱਗਾ ਇਸ਼ਾਰੇ ਨਾਲ, ਕਹਿੰਦੇ ਤੇਰਾ ਹੋਰ ਰੰਗ ਤੇ ਲਾਲੀਆਂ ਚੜ੍ਹ ਗਈਆਂ, ਛੇਤੀ ਦੱਸ ਬੋਲਦਾ ਕਿਉਂ ਨਹੀਂ? ਇਸ਼ਾਰਾ ਕੀਤਾ, ਤੁਰ ਤੁਰ ਪਿਆ ਘਰ ਜਾਂਦੇ ਖਾਨ। ਗੱਲ ਛੋਟੀ ਕਰਨ ਲੱਗਾ ਵਾ, ਜਾ ਕੇ ਕਹਿੰਦੇ ਦਰਵਾਜ਼ਾ ਬੰਦ ਕਰ, ਕਰ ਲਿਆ। ਸ਼ਾਮ ਪੈ ਚੁੱਕੀ ਸੀ, ਹਨੇਰਾ ਹੋ ਰਿਹਾ ਹੈ। ਕਹਿੰਦੇ ਇੰਜ ਕਰ, ਬੂਹਾ ਬੰਦ ਕਰ, ਅੰਦਰ ਆ ਜਾ। ਕਹਿਣ ਲੱਗਾ ਮੈਨੂੰ ਮੇਰੇ ਸਤਿਗੁਰੂ ਬਾਰੇ ਦੱਸਦਾ ਕਿਉਂ ਨਹੀਂ? ਉਹ ਤਾਂ ਕਿਹਾ ਕਰਦੇ ਸਨ, ਜਿਹੜਾ ਗੁਰੂ ਤੇਗ ਬਹਾਦਰ ਪਿਤਾ ਜੀ ਨੂੰ ਚੇਤਾ ਕਰੇ, ਪਿਆਰ ਕਰੇ, ਉਹਦੀ ਭਾਵਨਾ ਪੂਰੀ ਕਰਨ ਲਈ ਘਰ ਉਹਦੇ ਜ਼ਰੂਰ ਆਉਂਦੇ ਹਨ। ਮੈਂ ਤਾਂ ਜ਼ਿੰਦਗੀ ਭਰ ਉਡੀਕਦਾ ਹੀ ਰਹਿ ਗਿਆ, ਮੇਰੇ ਘਰ ਨਾ ਆਏ। ਉਹ ਮੈਨੂੰ ਖਬਰ ਤੇ ਸੁਣਾ ਦਿਓ ਸਤਿਗੁਰਾਂ ਦੀ।
ਨਹੀਂ ਬੋਲਿਆ, ਬੋਲਣ ਦੀ ਹਾਲਤ ਵਿੱਚ ਨਹੀਂ। ਕਹਿਣ ਲੱਗਾ, ਅੱਛਾ ਭਾਈ ਜੈਤਾ, ਇਹ ਟੋਕਰੀ ਇੱਥੇ ਰੱਖੋ ਖਾ। ਭਾਈ ਜੈਤਾ ਕਹਿਣ ਲੱਗਾ, ਸੋਹਣਿਆ, ਟੋਕਰੀ ਕਿਸੇ ਨੁੱਕਰ ਵਿੱਚ ਰੱਖਣ ਵਾਲੀ ਨਹੀਂ, ਇਹ ਟੋਕਰੀ ਵਿੱਚ ਸਮਾਨ ਨਹੀਂ, ਇਸ ਟੋਕਰੀ ਵਿੱਚ ਕਰੋੜਾਂ ਲੋਕਾਂ ਨੂੰ ਜ਼ਿੰਦਗੀ ਦੇਣ ਵਾਲੀ ਕੋਈ ਹਸਤੀ ਏ। ਉਹ ਨਹੀਂ ਸਮਝਦਾ। ਕਹਿਣ ਲੱਗਾ, ਕੋਈ ਸੁੱਚਾ ਪਲੰਗ ਕਈ ਹੈ, ਡਾਹ ਦੇ। ਕਹਿਣ ਲੱਗਾ, ਨਹੀਂ, ਮੈਂ ਪਲੰਗ ਤਿਆਰ ਕੀਤਾ ਸੀ ਤੇ ਬਿਸਤਰਾ ਸੁੱਚਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਘਰ ਆਉਣਗੇ ਨਾ, ਉਹਦੇ ਤੇ ਸਤਿਗੁਰਾਂ ਨੂੰ ਬਿਠਾਵਾਂਗਾ। ਨਹੀਂ ਆਏ। ਕਹਿਣ ਲੱਗੇ, ਖੁਰੇ ਆ ਗਏ ਕੌਣ, ਡਾਹ ਦੇ ਪਲੰਗ। ਪਲੰਗ ਡਹਿੰਦਾ ਹੈ, ਬਿਸਤਰਾ ਸੁੱਚਾ ਵਿਛਦਾ, ਟੋਕਰੀ ਨੂੰ ਹੱਥ ਪਾਉਂਦੇ ਖਨ, ਝਰਨਾਹਟ ਛਿੜਦੀ ਹੈ, ਕਿਸੇ ਹੋਰ ਦੁਨੀਆ ਵਿੱਚ ਸੁਰਤੀ ਚਲੀ ਜਾਂਦੀ ਹੈ। ਉਸ ਨੇ ਹੌਲੀ ਹੌਲੀ ਭਾਈ ਜੈਤਾ ਜੀ ਨੇ ਕਹਿੰਦੇ ਪੰਜ ਕੁ ਰੁਮਾਲਿਆਂ ਵਿੱਚ ਸਾਹਿਬਾਂ ਦਾ ਸੀਸ ਲਪੇਟਿਆ ਹੋਇਆ ਸੀ, ਕਿਉਂਕਿ ਸਿੱਖ ਨੇ ਕਿਹਾ ਸੀ ਨਾ ਘਰ ਆਓਗੇ। ਜਦੋਂ ਬੂਹਾ ਬੰਦ ਕਰਕੇ ਅਰਦਾਸ ਕਰਕੇ ਇੱਕ ਰੁਮਾਲਾ ਲਾਇਆ, ਖਾਮੋਸ਼ ਨੇ, ਬੋਲਦੇ ਨਹੀਂ, ਬੋਲਦੇ ਨੇ ਤੇ ਬੜਾ ਧੀਮੀ, ਗਿੱਲਾ ਜਾਪਾ ਦੂਸਰਾ, ਤੀਸਰਾ ਨੂੰ ਕੁਛ ਲੱਗਦਾ ਹੈ ਕਿ ਕੁਛ ਲਹੂ ਲੱਗਾ ਹੋਵੇ, ਚੌਥਾ ਵੇਖਿਆ ਹੈ ਅੱਖਾਂ ਵੀ ਅੱਡੀਆਂ ਨੇ, ਸਵਾਸ ਵੀ ਰੁਕੇ ਹੋਏ ਨੇ, ਰੁਮਾਲ ਲੈ ਰਹੇ ਹਨ। ਜਦੋਂ ਪੰਜਵਾਂ ਰੁਮਾਲਾ ਲਾਇਆ ਹੈ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਹੈ ਪਰ ਧੜ ਕੋਈ ਨਹੀਂ। ਅੱਛਾ ਆ ਗਏ ਹੋ, ਇਸ ਰੂਪ ਵਿੱਚ ਵੀ ਆ ਕੇ ਸਿੱਖ ਦੀ ਭਾਵਨਾ ਪੂਰੀ ਕਰਦੇ ਹੋ। ਉੱਥੇ ਚਰਨਾਂ 'ਚ ਮੱਥਾ ਟੇਕਦੇ ਹਨ, ਰੁਮਾਲ ਇਹ ਫਿਰ ਉਸੇ ਤਰ੍ਹਾਂ ਸੰਭਾਲਦੇ ਨੇ। ਉੱਥੇ ਕੁਝ ਸਮਾਂ ਆਰਾਮ ਕੀਤਾ ਹੈ। ਸਤਿਗੁਰੂ ਜੀ ਤੁਹਾਡੇ ਪਿਆਰਾਂ ਦੀ ਹੱਦ ਹੈ ਨਾ, ਐਵੇਂ ਤਾਂ ਨਹੀਂ ਕਲਗੀਆਂ ਵਾਲੇ ਨੇ ਕਿਹਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਖਾਏ। ਉਹਨਾਂ ਦੀ ਅਰਧ ਸ਼ਤਾਬਦੀ ਮਨਾ ਰਹੇ ਹਾਂ, ਬੁਲਾਓ ਤਾਂ ਸਹੀ ਉਹਨਾਂ ਨੂੰ ਪਿਆਰ ਨਾਲ, ਉਹ ਐ ਸੀਨੇ ਦੇ ਘਰ ਵਿੱਚ ਵੀ ਅੱਜ ਵੀ ਆਉਂਦੇ ਨੇ। ਇੱਕ ਵਾਰ ਮਹਾਰਾਜ ਦੇ ਪਿਆਰ ਵਿੱਚ ਜੁੜੋ ਤੇ ਆਖੋ ਜੀ ਵਾਹਿਗੁਰੂ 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 ਵਾਹਿਗੁਰੂ। ਜੀਓ ਵਾਹਿਗੁਰੂ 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 ਵਾਹਿਗੁਰੂ।
ਜੀਉ ਵਾਹਿਗੁਰੂ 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 ਵਾਹਿਗੁਰੂ।